ਮੀਨੇ, ਜਿੰਨੇ ਆਪਾਂ ਸਾਈਕਲ ਚੁੱਕੇ ਸੀਗੇ।
ਓਏ ਕਿਸ ਕੁੱਤੇ ਨੇ ਚੁੱਕੇ ਓਏ?
ਮੀਨੇ, ਮੈਂ ਤੇਰਾ ਦੱਸਦਾ, ਤੇਰੀ ਕਾਲ ਰਿਕਾਰਡਿੰਗ ਤੇ ਲੱਗੀ ਹੋਈ ਹੈ।
ਓ ਤੇਰੇ ਤੇ ਲਾਨਤ ਓਏ। ਓਏ ਸੱਚੋ, ਓ ਸਾਹਿਬ, ਓਏ ਫੋਨ ਦੇ ਓਏ ਇਹਨੂੰ। ਓਏ ਮਾਮਾ ਵੀ ਨਾ ਭੌਂਕੀ ਜਾ ਪਾਗਲਾ।
ਮੀਨੇ, ਜਿਹੜੇ ਆਪਾਂ ਪਾਣੀ ਵਾਲੇ ਪੰਪ ਜਿੰਨੇ ਚੁੱਕੇ, ਤੂੰ ਜਿੱਥੇ ਜਿੱਥੇ ਵੇਚੇ ਆ ਨਾ, ਮੈਂ ਸਾਰੇ ਦੱਸੇ ਹੀ।
ਓਏ ਓਏ ਹੌਲੀ ਬੋਲ ਓਏ। ਓ ਯਾਰ ਕੀ- ਕੀ ਕਰਨੇ ਆ ਯਾਰ? ਕੀ ਮਾੜੇ ਬੰਦੇ ਨੂੰ ਵੀ ਫਸਾਏਗਾ ਯਾਰ?
ਮੀਨੇ ਯਾਰ, ਮੈਂ ਮੈਂ ਦੱਸਣਾ ਨਹੀਂ ਸੀ ਤੇਰਾ ਨਾਮ। ਇਹਨਾਂ ਨੇ ਮੈਨੂੰ ਲਿੱਤਰ ਹੀ ਇੰਨੇ ਮਾਰੇ ਆ ਕਿ ਮੈਂ ਫਿਰ ਦੱਸਤਾ। ਮੈਂ ਕਿਹਾ ਯਾਰ,
ਓਏ ਇਹਨੂੰ ਹੋਰ ਮਾਰ ਓਏ।
ਮੈਂ ਕਿਹਾ ਮੇਰਾ ਯਾਰ ਮੀਨਾ ਜਿਹੜਾ ਹੈ ਨਾ, ਮੈਂ ਤਾਂ ਬਸ ਆਈਡੀਆ ਹੀ ਦਿੰਦਾ ਸੀਗਾ। ਤੇ
ਉਹ ਕੀ ਉਹ ਕਿਹਨੂੰ ਦਿੰਦਾ ਸੀ ਯਾਰ?
ਮੀਨੇ, ਤੈਨੂੰ, ਤੂੰ ਹੀ ਲਾਉਂਦਾ ਸੀ ਨਾ ਪੰਪ ਲੋਕਾਂ ਦੇ।
ਓਏ ਓਏ ਓ ਰੱਬ ਕੋ ਭਰੇਗਾ ਓਏ। ਓਏ ਜੱਜੀ, ਓਏ ਰਾਣੇ ਘਰਾਣੇ ਜਾਣਦੇ ਯਾਰ, ਮੇਰਾ ਨਾਂ ਕਾਲੀ ਲਈ ਜਾਂਦਾ ਯਾਰ, ਤੂੰ ਆਪ ਫਸਿਆ।
ਮੀਨੇ, ਇਹਨਾਂ ਨੇ ਮੈਨੂੰ ਨਾ ਉਸ ਗੱਲ ਤੇ ਬੜੇ ਲਿੱਤਰ ਮਾਰੇ ਜਦੋਂ ਆਪਾਂ ਛੱਤ ਭੰਨ ਕੇ ਤੇ ਚੋਰੀ ਨਹੀਂ ਸੀ ਤੂੰ ਕੀਤੀ, ਤੂੰ ਅੰਦਰ।
ਉਹ ਕਿਹੜੀ ਛੱਤ ਓਏ? ਨਾ ਤੋਲੇ ਹੋ ਜੇ ਜੋ ਮੈਂ ਛੱਤ ਡਿੱਗ ਪੈਣੀ, ਮੈਂ ਤੈਨੂੰ ਦੱਸਾਂ ਤੇਰੇ ਤੇ।
ਤੂੰ ਜਦੋਂ ਅੰਦਰ ਵੜਿਆ ਸੀ, ਸਾਰਾ ਸਮਾਨ ਤੂੰ ਚੁੱਕਿਆ ਸੀ ਨਾ, ਮੈਂ ਤਾਂ ਬਾਹਰ ਹੀ ਖੜਾ ਸੀ।
ਓਏ ਯਾਰ ਮੇਰੀ ਮੇਰੀ ਗੱਲ ਸੁਣ ਓਏ। ਓਏ ਇਹ ਪੁਲਿਸ ਵਾਲਿਆਂ ਦੇ ਵੀ ਕੰਨ ਹੁੰਦੇ ਆ ਯਾਰ, ਜਾਣਦੇ ਯਾਰ, ਇਦਾਂ ਦਾ ਮਜ਼ਾਕ ਨਾ ਕਰ ਯਾਰ। ਤੂੰ ਮਜ਼ਾਕ 'ਚ ਗੱਲ ਕਰਨੇ ਆ ਯਾਰ, ਉਹ ਸਮਝੀ ਸਮਝਣਗੇ ਸੱਚੀ ਆ ਯਾਰ।
ਮੀਨੇ, ਪੁਲਿਸ ਵਾਲੇ ਇਧਰੋਂ ਤੇਰੇ ਵੱਲ ਤੁਰ ਪਏ ਆ, ਮੈਂ ਘਰ ਦਾ ਤੇਰੇ ਦਾ ਐਡਰੈਸ ਦੇ ਦਿੱਤਾ। ਮੈਨੂੰ ਮਾਫ ਕਰ ਦੇ ਭਰਾਵਾ।
ਓਏ ਝੂਠ ਬੋਲਦਾ ਓਏ ਕੰਜਰਾ, ਓ ਬਾਜ਼ ਆ ਜਾ ਯਾਰ।
ਮੀਨੇ।
ਓਏ ਓਏ ਮੀਨਾ ਨਾ ਕਹਿ ਮੈਨੂੰ ਓਏ।
ਮੀਨੇ।
ਓਏ ਮੈਂ ਮੈਂ ਤੈਨੂੰ ਮੈਂ ਕਹਿਣਾ ਉਹਨਾਂ ਨੂੰ ਯਾਰ, ਮੈਂ ਮੇਰੀ ਗੱਲ ਸੁਣ ਭਰਾਵਾ, ਮੇਰੀ ਮੇਰੀ ਗੱਲ ਸੁਣ ਲੈ। ਮੈਂ ਮੇਰੀ ਜੇਬ 'ਚ ਡੇਢ ਸੌ ਰੁਪਇਆ ਹੈਗਾ, ਮੈਂ ਰੋਟੀ ਲੈ ਆਉਣਾ ਤੇਰੇ ਲਈ। ਹਾਂ ਹਾਂ, ਇਦਾਂ ਦਾ ਪਾਗਲਪੁਣਾ ਨਾ ਕਰ, ਤੇਰੀ ਮਿਹਰਬਾਨੀ ਹੈ।
ਮੀਨੇ।
ਲੈ।
ਜਿਹੜੀ ਤੂੰ ਕਾਰ ਚੁੱਕੀ ਸੀ ਨਾ, ਕਾਰ।
ਉਹ ਕਿਸੇ ਖੋਤੇ ਦੇ ਪੁੱਤਰਾ, ਕਾਰ ਮੇਰੇ ਕੋਲ ਚੁੱਕੀ ਜਾਂਦੀ ਐ? ਉਹ ਕੋਈ ਛੋਟੀ ਸ਼ੈ ਪਾਲਾ ਮਾਮਾ।
ਮੀਨੇ।
ਯਾਰ ਯਾਰ ਤੂੰ ਮੀਨਾ ਕਾਲੀ ਕਹਿਣਾ ਯਾਰ, ਤੂੰ ਮੇਰੀ ਗੱਲ ਸੁਣ, ਹੋਰ ਹੀ ਗੱਲ ਕਰ।
ਮੀਨੇ, ਜਿਹੜੇ ਤੂੰ ਸੋਲਾਂ ਮੋਬਾਈਲ ਇਕੱਠੇ ਲਿਜਾ ਕੇ ਵੇਚੇ ਸੀ ਨਾ।
ਓਏ ਮੇਰੇ ਯਾਰ ਅੱਲਾ ਮੈਨੂੰ ਮਾਫ ਕਰ ਦੀ, ਯਾ ਅੱਲਾ ਮੈਨੂੰ ਮਾਫ ਕਰ ਦੀ। ਓਏ ਓਏ ਇੱਕੋ ਹੀ ਸਿਮ ਵਾਲਾ ਮੇਰੇ ਕੋਲ ਮੋਬਾਈਲ ਆ। ਮੈਨੂੰ ਰਿਸ਼ਤੇਦਾਰ ਵਾਲੇ ਕਈ ਵਾਰੀ ਮੈਨੂੰ ਬੋਲਦੇ ਆ, ਦੋ ਸਿਮਾਂ ਵਾਲਾ ਮੋਬਾਈਲ ਲੈ ਲੈ ਯਾਰ, ਕੋਈ ਦੂਜਾ ਲੈ ਲੈ। ਮੇਰੇ ਕੋਲ ਉਹ ਨਹੀਂ ਲੈ ਹੁੰਦਾ ਯਾਰ, ਜਾਣ ਦੇ।
ਸਾਹਿਬ ਜੀ।
ਹਾਂ ਹਾਂ।
ਇਹਨੂੰ ਫੜ ਕੇ ਲਿਆਓ ਅਸੀਂ ਦੁੱਧ।
ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ ਮੈਨੂੰ ਫੜ ਕੇ।
ਇਹ ਕਿਤੇ ਰਹਿੰਦਾ ਕਿਤੇ ਹੈ? ਮੈਨੂੰ ਨਾ ਇਹਦਾ ਐਡਰੈਸ ਦੱਸੋ।
ਓਏ ਮੇਰੀ ਮੇਰੀ
ਸਾਹਿਬ ਸਾਹਿਬ ਜੀ, ਇਹਨੂੰ ਲੈ ਆਓ, ਮੇਰੇ ਇਕੱਲੇ ਦਾ ਦਿਲ ਨਹੀਂ ਲੱਗਦਾ।
ਮੈਂ ਤੇਰਾ ਦਿਲ ਲਾਨਾ, ਇਹਦਾ ਵੀ ਲਾਨਾ, ਤੇਰਾ ਵੀ ਲਾਨਾ।
ਓਏ ਸਾਹਿਬ, ਮੈਂ ਨਾ- ਅਹ ਸਾਹਿਬ ਜੀ।
ਓਏ, ਕਿੰਦੇ ਨਾਲ ਗੱਲ ਕਰਦਾ ਪਿਆ?
ਸਾਹਿਬ ਜੀ, ਤੁਹਾਡੇ ਨਾਲ ਗੱਲ ਕਰਨੀ ਯਾਰ ਮੈਂ, ਮੇਰੀ ਗੱਲ ਸੁਣੋ ਸਾਹਿਬ ਜੀ, ਇਹ ਇਹ ਬੰਦਾ ਫਰਾਡੀ ਹੈਗਾ ਯਾਰ, ਮੇਰਾ ਨਾ ਕੋਈ ਤਅੱਲਕ ਨਹੀਂ ਹੈਗਾ, ਅੱਲਾ ਦੀ ਕਸਮ ਹੈ, ਮੈਂ ਨਾ।
ਇਹ ਤੇਰੀਆਂ ਇੰਨੀਆਂ ਕਾਲਾਂ ਇਹਦੇ ਨਾਲ ਕਿਉਂ ਹੋਈਆਂ ਬਈ?
ਓ ਯਾਰ ਮੈਨੂੰ ਕਾਲਾਂ ਕਰਦਾ ਸੀ, ਮੈਂ ਦੇਖੋ ਰੰਗ ਵਾਲਾ ਬੰਦਾ, ਮੈਂ ਰੰਗ ਸਾਧ।
ਤੇ ਤੂੰ ਇਹਦਾ ਕੁਝ ਲੱਗਦਾ ਹੈ ਤਾਂ ਦੀ ਕਾਲਾਂ ਕੀਤੀਆਂ ਨਾ ਇਸ।
ਓ ਯਾਰ ਮੈਨੂੰ ਮ- ਜ਼ਹਿਰ ਲੱਗਦਾ ਯਾਰ।
ਇਹਦੇ ਕੋਲ ਮੋਬਾਈਲ ਨਿਕਲੇ ਹਨ, ਸਾਰੀਆਂ ਕਾਲਾਂ ਗਈਆਂ ਹੀ ਤੇਰੇ ਨੰਬਰ ਤੇ ਨੇ।
ਓ ਯਾਰ, ਮੈਂ ਮੇਰੇ ਕੋਲ ਕਸਮ ਚ ਕਹਿ ਲਾ ਯਾਰ, ਮੈਂ ਨਹੀਂ ਨਹੀਂ, ਮੈਂ- ਮੈਨੂੰ ਪਤਾ ਹੀ ਨਹੀਂ ਯਾਰ ਇਹ ਕਿਹੜੀਆਂ ਚੋਰੀਆਂ ਕਰਦਾ ਯਾਰ, ਮੈਂ ਤਾਂ ਝੂਠ ਹੀ ਪਾਈ ਜਾਂਦਾ ਹੈ।
ਇਹਨੇ ਦੱਸਿਆ।
ਕੀ ਦੱਸਿਆ?
ਇਹਨੇ ਆਖਿਆ ਕਿ ਜਿਹੜੀ ਉਹ ਮੋਟਰ ਉੱਥੋਂ ਲਾਈ ਏ, ਉਹ ਵੀ ਮੀਨੇ ਲਾਈ ਏ।
ਮੋਟਰ ਮੀਨੇ ਨੇ ਲਾਈ ਆ?
ਹਾਂ, ਤੇ ਤੂੰ ਲਾ ਕੇ ਦਿੱਤੀ ਨਹੀਂ ਇਹਨੂੰ?
ਓਏ ਸਾਹਿਬ ਜੀ, ਜਾਣਦੇ ਹੋ ਜਿਹੋ ਜੀ ਮੇਰੀ ਸਿਹਤ ਆ, ਮੈਨੂੰ ਮੋਟਰ ਤੁਰਦੇ ਨੂੰ ਖਿੱਚ ਲੈਂਦੀ।
ਉਹ ਤੂੰ ਰਹਿੰਦਾ ਕਿਤੇ ਐ? ਮੈਨੂੰ ਆਪਣਾ ਐਡਰੈਸ ਦੱਸ ਚਾ ਕਿ ਅਸੀਂ ਆਪ ਲੱਭੀਏ।
ਓ ਯਾਰ ਮੈਂ ਮੈਂ ਕਿੱਥੇ ਰਹਿਣਾ ਯਾਰ, ਮੈਂ ਖਾਨਾ ਬਦੋਸ਼ ਜਿਹਾ ਬੰਦਾ ਯਾਰ, ਜਾਣਦੇ ਯਾਰ ਸਾਹਿਬ।
ਤੇਰੀ ਖਾਨਾ ਬਦੋਸ਼ੀ ਮੈਂ ਕੱਢਣਾ, ਮੈਂ ਲੱਭ ਲੈਣਾ ਤੈਨੂੰ।
ਓ ਯਾਰ, ਮ- ਮ- ਮੈਂ ਨਹੀਂ ਹੈਗਾ ਏਦਾਂ ਦਾ।
ਤੂੰ ਇਦਾਂ ਦਾ ਹੈ ਜਾਂ ਨਹੀਂ, ਤੈਨੂੰ ਹੁਣ ਥਾਣੇ ਲਿਆ ਕੇ ਦੱਸਦਾ।
ਓ ਤੇਰਾ ਬੇੜਾ ਤਰ ਜੇ ਓਏ, ਓ ਰਾਣਾ ਘਰਾਣੇ, ਓ ਤੈਨੂੰ ਚੁੱਕੇ ਐਸਐਚਓ ਓਏ।
ਆ ਗੱਲ ਕਰ ਜ਼ਰਾ, ਆ ਕਰ ਜ਼ਰਾ।
ਮੀਨੇ ਭਾਜੀ।
ਓਏ ਮੈਨੂੰ ਭਾਜੀ ਨਾ ਕਿਹਾ ਯਾਰ, ਓਏ ਮੈਨੂੰ ਮੀਨਾ ਵੀ ਨਾ ਕਹੀ, ਮੈਂ ਤਾਂ ਦੱਸਦਾ ਹੀ। ਓ ਯਾਰ, ਹੋ- ਕੋਈ ਹੋਸ਼ ਨੂੰ ਹੱਥ ਮਾਰ ਯਾਰ, ਜੇ ਭੋਰਾ ਕੇ ਥੋੜੀ ਜਿਹੀ ਹੋਸ਼ ਰਹਿ ਗਈ ਨਾ ਤੇ ਮੇਰਾ ਭਰਾਵਾ ਮੇਰੀ ਗੱਲ ਸੁਣ।
ਆ ਜਾ, ਸ਼ੇਰ ਅੱਜ ਕੱਲਾ ਹੀ ਫਸਿਆ ਹੈ।
ਓ ਸ਼ੇਰ ਦੇ ਨਾਲ ਕੁੱਤਾ ਦੇਣਾ ਫਸਾ ਓਏ। ਯਾਰ ਤੂੰ ਸ਼ੇਰ ਆ, ਮੇਰੀ ਗੱਲ ਸੁਣ, ਤੂੰ ਛਿੱਤਰ ਖਾ ਲੈਣੇ ਯਾਰ, ਮੈਨੂੰ ਕੱਲ ਹੀ ਬਦੋ ਬਦੀ ਇੱਥੇ ਯਾਰ ਦਾਵਤ ਦੇਣ ਲਿਆ ਯਾਰ, ਉਹਨਾਂ ਸਾਹਮਣੇ ਮੇਰਾ ਨਾਂ ਲਈ ਜਾਂਦਾ ਯਾਰ।
ਮੀਨੇ ਸੱਜਣ, ਮੇਰੇ ਚੋਰੀਆਂ ਦੇ ਹਮਦਰਦ, ਮੇਰੇ
ਓਏ ਓਏ, ਤੂੰ ਰੰਗ ਕਰਦੇ ਨੂੰ ਮੈਨੂੰ ਅੱਜ ਤੱਕ ਰੋਟੀ ਨਹੀਂ ਮੰਗਾ ਕੇ ਦਿੱਤੀ ਯਾਰ, ਸੱਜਣ ਕਿੱਦਾਂ ਹੋ ਗਿਆ ਮੈਂ ਤੇਰਾ ਯਾਰ?
ਮੇਰੇ ਚੋਰੀਆਂ ਦੇ ਸਾਥੀ।
ਓਏ ਓਏ, ਹੌਲੀ ਬੋਲ, ਮੇਰੀ ਗੱਲ ਸੁਣ, ਮੇਰੀ ਗੱਲ ਹੁਣ ਬੋਲੀ ਨਾ, ਚੁੱਪ ਚੁੱਪ ਹੋ ਕੇ ਮੇਰੀ ਗੱਲ ਸੁਣ।
ਹਾਂਜੀ।
ਤੂੰ ਸਿਰਫ ਗੱਲ ਕਰਕੇ ਤੇ ਤੈਨੂੰ ਉਹਨਾਂ ਨੇ ਕਿਉਂ ਮਾਰਿਆ, ਇਹ ਨਾ ਕਹਿ ਕੇ ਯਾਰ ਮੈਂ ਮੈਂ ਮੀਨਾ ਤੇ ਇਹ ਉਹ, ਮੈਂ ਇਹਨੂੰ ਜਾਣਦਾ ਯਾਰ, ਮੇਰੀ ਗੱਲ ਸੁਣ, ਹੋਸ਼ ਕਰ ਯਾਰ।
ਨਹੀਂ ਮੀਨੇ ਭਾਜੀ, ਮੈਂ ਸਭ ਕੁਝ ਦੱਸ ਦਿੱਤਾ
ਕੀ ਦੱਸਿਆ ਈ?
ਕਿ ਮੈਂ ਤੇ ਐਵੇਂ ਮਾੜਾ ਜਿਹਾ ਚੋਰ ਸੀ, ਮੇਰਾ ਜਿਹੜਾ ਉਸਤਾਦ ਆ ਨਾ ਸਰਗਨਾ, ਉਹਦਾ ਨਾਮ ਹੈ ਬਿੱਲ ਮੀਨਾ ਰੰਗਸਾਜ਼।
ਹਾਂ, ਉਹ ਤੇਰੇ ਬੇੜੇ ਨੂੰ ਅੱਗ ਲੱਗ ਜਾਏ ਓਏ, ਓ ਮਰੇ ਤੂੰ ਓਏ।
ਆ ਜੀਪ ਕੱਢੋ ਬਾਹਰ।
ਓਏ ਸਾਹਿਬ ਜੀ, ਓ ਸਾਹਿਬ, ਹੈਲੋ ਭਾਈਜਾਨ।
ਓ ਮੀਨਿਆ, ਤਿਆਰ ਹੋ ਜਾ ਵੀ ਆ ਗਏ ਅਸੀਂ।
ਹਾਂਜੀ। ਭਾਜੀ ਭਾਜੀ ਬਕਵਾਸ ਕਰ ਰਿਹਾ ਭਾਜੀ, ਅੱਲਾ ਦੀ ਕਸਮ ਹੈ, ਮੈਂ ਨਹੀਂ ਇਹੋ ਜਿਹਾ।
ਇਹਨੇ।